ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੜ੍ਹਦੀ ਕਲਾ ਚੈਨਲ ਤੇ ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ। ਤੇ ਆਪਾਂ ਵਧੀਆ ਠੀਕ ਠਾਕ ਆ ਜੀ। ਠੀਕ ਵੀ ਕਾਹਦੇ, ਬੁਰਾ ਹਾਲ ਹੀ ਹੈ ਜੀ, ਬਹੁਤ ਜ਼ਿਆਦਾ ਗਰਮੀ ਹੈ, ਬਹੁਤ ਹੀ ਜ਼ਿਆਦਾ ਗਰਮੀ ਹੈ, ਕੋਈ ਹਾਲ ਨਹੀਂ ਹੈਗਾ ਜੀ। ਤੇ ਆਪਾਂ ਜਾ ਰਹੇ ਸੀ ਬਸ ਜੀ ਦੁਕਾਨ ਵੱਲ, ਪੰਜ ਵੱਜ ਗਏ। ਅੱਜ ਸਵੇਰ ਦੀ ਮੈਂ ਬਾਹਰ ਹੀ ਨਹੀਂ ਨਿਕਲੀ ਹੈਗੀ ਹਾਂ, ਮੈਂ ਠੀਕ ਨਹੀਂ ਸੀਗੀ। ਮੇਰੇ ਕਮਰ ਦੇ ਵਿੱਚ ਢੂਹੀ 'ਚ ਬਹੁਤ ਜ਼ਿਆਦਾ ਦਰਦ ਹੋ ਰਿਹਾ ਸੀ, ਸਿਰ ਵੀ ਬਹੁਤ ਜ਼ਿਆਦਾ ਦੁਖ ਰਿਹਾ ਸੀ ਅਤੇ ਇੱਕ ਗਰਮੀ ਇੰਨੀ ਹੈ ਵੀ ਚੱਲਣਾ ਵੀ ਬਹੁਤ ਮੁਸ਼ਕਲ ਸੀ। ਅਤੇ ਬਸ ਤੁਹਾਡੇ ਭਾਅ ਜੀ ਵੀ ਅੱਜ ਸਵੇਰ ਦੇ ਘਰੇ ਹੀ ਸੀਗੇ, ਮੇਰੇ ਕਰਕੇ ਫਿਰ ਕੋਈ ਚਾਹ ਪਾਣੀ ਨਹੀਂ ਆਪ ਤੋਂ ਉੱਠ ਕੇ ਹੋਇਆ। ਅਤੇ ਹਾਂ, ਪੰਜ ਵੱਜ ਗਏ ਆ ਜੀ, ਸਹਿਜ ਨੂੰ ਹੋ ਗਿਆ ਡੂਢ ਘੰਟਾ ਸਕੂਲੋਂ ਆਏ ਨੂੰ। ਉਹ ਬੈਠੇ ਪੜ੍ਹੀ ਜਾਂਦੇ ਆ ਏ ਸੀ ਵਾਲੇ 'ਚ, ਸਹਿਜ ਉਹਦੇ ਡੈਡੀ ਵੀ ਉੱਥੇ ਬੈਠੇ ਆ ਮੋਬਾਇਲ ਲਈ। ਅਤੇ ਇਸ ਵਾਰ ਦੁਕਾਨ 'ਤੇ ਜ਼ਿਆਦਾ ਖਰਚਾ ਹੋਣ ਕਰਕੇ ਕੂਲਰ ਵੀ ਆਪਾਂ ਨਹੀਂ ਲਿਆ ਅਤੇ ਘਰੇ ਤਾਂ ਚੱਲ ਏ ਸੀ ਦਾ ਡੰਗ ਲੈ ਜਾਂਦਾ ਗਾ, ਉੱਥੇ ਤਾਂ ਪੱਖੇ ਹੀ ਹੈ ਜੀ, ਬਹੁਤ ਔਖਾ ਹੋ ਜਾਂਦਾ ਬਹਿਣਾ। ਅਤੇ ਵੇਖਦੇ ਹਾਂ ਫਿਰ ਆਪਾਂ ਹਾਲੇ ਕੂਲਰ ਲੈ ਕੇ ਆਵਾਂਗੇ। ਗਰਮੀ ਵੀ ਹਾਲੇ ਮੈਨੂੰ ਲੱਗਦਾ ਦੋ ਢਾਈ ਮਹੀਨੇ ਬਹੁਤ ਪੈਣੀ ਹੈ। ਅਤੇ ਗਰਮੀ ਨੇ ਮੈਨੂੰ ਤਾਂ ਬਸ ਸੰਘਾਲ ਕਰ ਰੱਖਿਆ, ਨਹੀਂ ਉੱਠਿਆ ਹੀ ਨਹੀਂ ਜਾ ਰਿਹਾ, ਦੋ ਦਿਨ ਹੋ ਗਏ ਜੀ ਬਹੁਤ ਇਸ ਤਰ੍ਹਾਂ। ਅੱਜ ਮੇਰਾ ਤਾਈਓ ਸਵੇਰੇ ਬਲੋਗ ਨਹੀਂ ਆਇਆ ਕੋਈ ਵੀ, ਅਤੇ ਬਸ ਇਸੇ ਕਰਕੇ ਕਾਫੀ ਗਰਮੀ ਦੇ ਵਿੱਚ ਆਪਦੇ ਆਪ ਨੂੰ ਬਹੁਤ ਔਖਾ ਲੱਗ ਰਿਹਾ। ਅਤੇ ਮੀਂਹ ਵੀ ਨਹੀਂ ਹੈਗਾ, ਬਹੁਤ ਇਸ ਤਰ੍ਹਾਂ ਮੌਸਮ ਬਾਹਰ ਖਰਾਬ ਹੋ ਰਿਹਾ ਹੈਗਾ। ਚਲੋ ਥੋੜ੍ਹਾ ਬਹੁਤਾ ਮੀਂਹ ਆ ਜੇ ਤਾਂ ਉਹਦੇ ਨਾਲ ਵੀ ਮਾੜਾ ਮੋਟਾ ਸੈਟਿੰਗ ਜਿਹੀ ਹੋ ਜਾਂਦੀ ਹੈ, ਹੈ ਨਾ। ਕਿਸੇ ਕੰਮ ਕਰਨ ਨੂੰ ਜੀਅ ਨਹੀਂ ਕਰਦਾ, ਕੰਮ ਬਹੁਤ ਪੈਂਡਿੰਗ ਪਏ ਆ ਕਰਨ ਵਾਲੇ, ਅਤੇ ਗਰਮੀ ਦਾ ਕਰਕੇ ਬਸ ਚੁੱਪ ਹੀ ਕਰੀ ਬੈਠੇ ਹਾਂ। ਪਹਿਲਾਂ ਸਰਦੀ ਵਿੱਚ ਵੀ ਬਹੁਤ ਜ਼ਿਆਦਾ ਸਰਦੀ ਪਈ ਅਤੇ ਹੁਣ ਗਰਮੀ ਬਹੁਤ ਹੋ ਗਈ, ਕੋਈ ਹਾਲ ਨਹੀਂ। ਅਤੇ ਚਲੋ ਫਿਰ ਵੇਖਦੇ ਹਾਂ ਜੀ, ਪਰਮਾਤਮਾ ਦੇ ਜਿਵੇਂ ਰੱਖਦਾ ਉਵੇਂ ਆਪਾਂ ਨੂੰ ਰਹਿਣਾ ਪੈਂਦਾ, ਉਹਦੀ ਰਜ਼ਾ 'ਚ ਰਾਜੀ ਹਾਂ। ਅਤੇ ਦੁੱਖ ਸੁੱਖ ਵੀ ਨਾਲ ਹੀ ਚੱਲੀ ਜਾਂਦਾ। ਇੱਕ ਕਾਫੀ ਸੀਰੀਅਸ ਜਿਹਾ ਹੋ ਰਿਹਾ ਸੀ ਮਨ, ਮੇਰੇ ਪਾਪਾ ਦੀ ਤਬੀਅਤ ਠੀਕ ਨਹੀਂ ਸੀਗੀ, ਉਹ ਕਾਫੀ ਢਿੱਲੇ ਹੋ ਰਹੇ ਆ ਅਤੇ ਬਸ ਉੱਥੇ ਹੀ ਸੁਰਤੀ ਪਈ ਸੀ। ਪਿੰਡ ਮੇਰੇ ਤੋਂ ਜਾ ਨਹੀਂ ਹੋਇਆ, ਉਹ ਗਰਮੀ ਬਾਹਲੀ ਸੀਗੀ। ਅਤੇ ਸਵੇਰੇ ਸ਼ਾ ਤਿੰਨ ਕੁ ਵਜੇ ਮੰਮਾ ਦਾ ਫੋਨ ਆਇਆ ਸੀਗਾ, ਉਹ ਦੱਸਦੇ ਸੀਗੇ ਵੀ ਕਾਫੀ ਢਿੱਲੇ ਹੋ ਰਹੇ ਆ। ਅਤੇ ਵੇਖਦੇ ਹਾਂ ਸੰਡੇ ਨੂੰ ਜਾ ਕੇ ਆਊਂਗੀ ਜੇ ਟਾਈਮ ਲੱਗਿਆ ਤਾਂ। ਅਤੇ ਜਿਵੇਂ ਮਨ ਨੂੰ ਕੁਛ ਨਹੀਂ ਚੰਗਾ ਲੱਗਦਾ ਹੈ ਨਾ, ਜਦੋਂ ਕੋਈ ਆਪਾਂ ਐਵੇਂ ਦੀ ਖਬਰ ਸੁਣ ਲੈਂਦੇ ਹਾਂ। ਅਤੇ ਚਲੋ ਜੀ, ਜੋ ਕਰਦਾ ਰੱਬ ਚੰਗਾ ਕਰਦਾ ਹੈ ਨਾ, ਆਪਾਂ ਉਹਦੇ ਅੱਗੇ ਕੁਛ ਨਹੀਂ ਕਰ ਸਕਦੇ। ਪਰ ਫਿਰ ਵੀ ਜਦੋਂ ਕੋਈ ਵੀ ਆਪਾਂ ਇਸ ਤਰ੍ਹਾਂ ਖਬਰ ਸੁਣ ਲੈਂਦੇ ਹਾਂ, ਗੱਲ ਦਾ ਪਤਾ ਲੱਗਦਾ, ਕੋਈ ਢਿੱਲ ਮੱਠ ਹੋ ਜਾਂਦੀ ਹੈ, ਫਿਰ ਕਾਫੀ ਆਪਦੇ ਆਪ ਨੂੰ ਨਹੀਂ ਵੀ ਕੁਛ ਨਹੀਂ ਚੰਗਾ ਲੱਗਦਾ ਹੈਗਾ, ਹੈ ਨਾ ਜੀ। ਬਾਕੀ ਤਾਂ ਆਪਾਂ ਕੁਛ ਕਰ ਨਹੀਂ ਸਕਦੇ ਜੀ ਅੱਗੇ, ਜੋ ਵੀ ਬਿਮਾਰ ਖਮਾਰ ਆ, ਉਹ ਤਕਲੀਫ ਹੋਣੀ ਆਪਾਂ ਨੂੰ, ਉਹ ਤਾਂ ਬਸ ਹੋ ਕੇ ਰਹਿਣੀ ਹੈ, ਹੈ ਨਾ।
ਬਾਕੀ ਵਧੀਆ ਜੀ, ਹੈ ਨਾ, ਇਸ ਤਰ੍ਹਾਂ ਬੈਠੇ ਆ ਸਹਿਜ ਵਰਗੇ ਉੱਧਰ, ਦਿਖਾਉਣੀ ਆ ਮੈਂ ਤੁਹਾਨੂੰ। ਬਸ ਜੀ, ਸਹਿਜ ਪੜ੍ਹੀ ਜਾਂਦਾ ਅਤੇ ਤੁਹਾਡੇ ਭਾਜੀ ਵੀ ਲੇਟੇ ਪਏ ਆ। ਗਰਮੀ ਬਾਹਲੀ ਆ ਜੀ, ਬਸ ਏ ਸੀ 'ਚ ਸਾਹ ਆਉਂਦਾ, ਏ ਸੀ ਤੋਂ ਬਿਨਾਂ ਤਾਂ ਕਿਤੇ ਸਾਹ ਨਹੀਂ ਆਉਂਦਾ ਹੈਗਾ। ਬਸ ਕੀ ਕਰੀਏ ਜੀ, ਬਸ ਗਰਮੀ ਨੇ ਗਰਮੀ ਗਰਮੀ ਕਰ ਰੱਖੀ, ਗਰਮੀ ਨੇ ਗਰਮੀ ਗਰਮੀ ਕਰ ਰੱਖੀ ਹੈ। ਤੇ ਚਲੋ ਫਿਰ ਅੱਜ ਦਾ ਛੋਟਾ ਜਿਹਾ ਵਲੋਗ ਤੁਹਾਡੇ ਨਾਲ ਸ਼ੇਅਰ ਕੀਤਾ ਹੈ ਜੀ, ਹੈ ਨਾ। ਤੇ ਕਾਫੀ ਸੀਰੀਅਸ ਜਿਹਾ ਹੋ ਰਿਹਾ ਮਨ, ਕੁਛ ਚੰਗਾ ਨਹੀਂ ਲੱਗ ਰਿਹਾ ਇਸ ਤਰ੍ਹਾਂ। ਕੁਛ ਤਾਂ ਗਰਮੀ ਆ, ਕੁਛ ਮੈਂ ਤੁਹਾਨੂੰ ਦੱਸਿਆ ਇਹ ਕਿ ਮੇਰੇ ਪਾਪਾ ਢਿੱਲੇ ਜਿਹੇ ਹੋ ਰਹੇ ਆ, ਬਸ ਉਹਦੇ ਕਰਕੇ ਦਿਮਾਗ ਥੋੜ੍ਹਾ ਟੈਨਸ਼ਨ ਜਿਹੀ ਵਿੱਚ ਹੋਇਆ ਪਿਆ ਗਾ। ਅਤੇ ਕੁਛ ਆਪ ਦੀ ਬੈਕ ਪ੍ਰੋਬਲਮ ਹੋ ਰਹੀ ਹੈ। ਬਸ ਐਂ ਨਾ ਅੱਜ ਨਹੀਂ ਸੈਂਟਰ ਵਾਲੀਆਂ ਕੁੜੀਆਂ ਵੀ ਨਹੀਂ ਆਈਆਂ ਕੰਮ ਸਿੱਖਣ, ਮੈਂ ਫੋਨ ਕਰਕੇ ਮੈਸੇਜ ਕਰਤਾ ਸੀਗਾ। ਮੈਂ ਕਿਹਾ ਵੀ ਨਹੀਂ, ਅੱਜ ਮੇਰਾ ਮੂਡ ਨਹੀਂ ਹੈਗਾ, ਇੱਕ ਤਬੀਅਤ ਠੀਕ ਨਹੀਂ ਸੀਗੀ ਅਤੇ ਤਾਂਹੀਓ ਐਂ ਜੇ ਹੋ ਗਿਆ। ਅਤੇ ਬਾਕੀ ਵਧੀਆ ਜੀ, ਹੈ ਨਾ। ਤੁਸੀਂ ਬਾਕੀ ਤੁਹਾਨੂੰ ਮੇਰੀ ਹਾਲਤ ਵੇਖ ਕੇ ਲੱਗ ਹੀ ਰਿਹਾ ਹੋਣਾ ਮੈਂ ਠੀਕ ਬਿਲਕੁਲ ਵੀ ਨਹੀਂ ਹੈਗੀ ਆ। ਗਰਮੀ ਦਾ ਹੀ ਮੇਰੇ 'ਤੇ ਬਾਹਲਾ ਅਸਰ ਹੋ ਰਿਹਾ, ਮੈਥੋਂ ਚੱਲਣ 'ਚ ਵੀ ਪ੍ਰੋਬਲਮ ਹੋ ਜਾਂਦੀ ਹੈਗੀ। ਅਤੇ ਇੱਕ ਲੱਤ 'ਚ ਪੇਨ ਹੋ ਰਿਹਾ ਸੀ, ਇੱਕ ਢੂਈ 'ਚ, ਉਹਦੇ ਕਰਕੇ ਫਿਰ ਮੈਂ ਸਵੇਰ ਦੀ ਬਸ ਪਈ ਸੀਗੀ, ਚਾਹ ਵੀ ਨਹੀਂ ਮੈਥੋਂ ਹੋਈ, ਰੋਟੀ ਸਵੇਰੇ ਬਸ ਬਣਾਈ, ਸਹਿਜ ਨੂੰ ਮਸਾਂ ਸਕੂਲ ਤੋਰਿਆ ਸੀ। ਬਾਕੀ ਵਧੀਆ ਜੀ, ਹੈ ਨਾ, ਜੋ ਹੋ ਜਾਂਦਾ ਵਧੀਆ ਅਤੇ ਜੋ ਨਹੀਂ ਹੁੰਦਾ ਉਹ ਵੀ ਵਧੀਆ ਹੀ ਹੈ। ਜੇ ਮੀਂਹ ਆ ਜਾਏ ਤਾਂ ਵੀ ਚੰਗਾ ਅਤੇ ਮੌਸਮ ਦਾ ਹੋ ਜਾਂਦਾ। ਚਲੋ ਫਿਰ ਆਪਾਂ ਅੱਜ ਦਾ ਬਲੋਗ ਇੱਥੇ ਐਂਡ ਕਰਦੇ ਹਾਂ। ਮਿਲਾਂਗੇ ਤੁਹਾਨੂੰ ਕੱਲ੍ਹ ਕਿਸੇ ਨਵੇਂ ਬਲੋਗ ਨਾਲ। ਅਤੇ ਸ਼ੁਰੂ ਤੋਂ ਐਂਡ ਤੱਕ ਸਾਰੀ ਵੀਡੀਓ ਵੇਖਿਆ ਕਰੋ। ਅਤੇ ਬਾਕੀ ਤੁਹਾਨੂੰ ਦੱਸਿਆ ਸੀਗਾ, ਹੈ ਨਾ ਜੀ, ਕਿਸੇ ਤਰ੍ਹਾਂ ਦਾ ਵੀ ਕਿਸੇ ਭੈਣ ਨੇ ਕੋਈ ਵੀ ਕੰਮ ਸਿੱਖਣਾ ਹੋਵੇ ਕਢਾਈ ਸਿਲਾਈ ਦਾ ਅਤੇ ਜੋ ਹੈਂਡਮੇਡ ਵਰਕ ਆਪਾਂ ਸੂਟਾਂ 'ਤੇ ਕਰਦੇ ਹਾਂ, ਹੈ ਨਾ, ਅਤੇ ਉਹ ਤੁਸੀਂ ਵੀਡੀਓ ਰੈਗੂਲਰ ਵੀਡੀਓ ਵੇਖੋਗੇ ਜਾਂ ਤੁਸੀਂ ਸਾਡਾ WhatsApp number ਲੈ ਨੋਟ ਕਰਕੇ ਤੁਸੀਂ ਗਰੁੱਪ ਦੇ ਵਿੱਚ ਤੁਹਾਨੂੰ ਐਡ ਕਰ ਲਾਂਗੇ, ਹੈਲੋ ਭੇਜ ਕੇ ਸਾਨੂੰ ਨੰਬਰ ਭੇਜ ਦਿਓ। ਆਪਾਂ ਗਰੁੱਪ ਬਣਾ ਕੇ ਤੁਹਾਨੂੰ ਰੋਜ਼ ਦੀ WhatsApp video ਜਿੰਨੀ ਕੁ ਵੀ ਬਣਾਇਆ ਕਰਾਂਗੇ, ਉਸ ਤਰ੍ਹਾਂ ਭੇਜ ਦਿਆ ਕਰਾਂਗੇ। ਅਤੇ ਬਾਕੀ ਵਧੀਆ ਜੀ, ਠੀਕ ਠਾਕ ਆ। ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਅਤੇ ਵੀਡੀਓ ਵੇਖਣ ਲਈ ਬਹੁਤ ਧੰਨਵਾਦ ਜੀ। ਚੰਗੀ ਵੀਡੀਓ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ, ਹੈ ਨਾ। ਅਤੇ ਬਾਕੀ ਵੇਖਦੀ ਹਾਂ ਮੈਂ ਕੱਲ੍ਹ ਬਲੋਗ ਪਾ ਸਕੂੰਗੀ ਜਾਂ ਨਹੀਂ ਪਾਉਂਦੀ, ਕੁਛ ਪਤਾ ਨਹੀਂ। ਚਲੋ ਮੇਰੇ ਪਾਪਾ 'ਤੇ ਜੀ ਸੁਰਤੀ ਜੀ ਅਟਕੀ ਹੋਈ ਹੈ, ਕਿਉਂਕਿ ਉਹ ਢਿੱਲੇ ਕਰਕੇ ਉੱਥੇ ਕੁਛ ਚੰਗਾ, ਇੱਕ ਆਪ ਨਹੀਂ ਫਿੱਟ ਹੈਗੀ ਆ। ਸਾਰੀ ਮੁੱਕਦੀ ਗੱਲ ਬਸ ਆਪਣੇ ਮੂਡ 'ਤੇ ਡਿਪੈਂਡ ਕਰਦੀ ਆ। ਚਲੋ ਤੁਸੀਂ ਲਾਈਕ, ਸ਼ੇਅਰ ਵੀਡੀਓ ਨੂੰ ਜ਼ਰੂਰ ਕਰਿਆ ਕਰੋ। ਓਕੇ ਜੀ, ਫਿਰ ਮਿਲਦੇ ਹਾਂ ਤੁਹਾਨੂੰ ਕੱਲ੍ਹ ਕਿਸੇ ਨਵੀਂ ਵੀਡੀਓ ਨਾਲ।